ਤੇ ਲੋ ਜੀ, ਹੁਣ ਵਾਰੀ ਆਈ ਹੈ ਮੇਰੀ ਗੇਮ ਖੇਡਣ ਦੀ, ਤੇ ਮੈਂ ਵੀ ਬੱਚਿਆਂ ਨਾਲ ਬੱਚੀ ਬਣ ਗਈ। ਮੈਂ ਸੋਚਿਆ ਕਈ ਵਾਰ ਬੱਚਿਆਂ ਨਾਲ ਬੱਚਾ ਬਣ ਕੇ ਜਿਉਣਾ ਚਾਹੀਦਾ ਹੈ, ਥੋੜਾ ਜਿਹਾ ਇੰਜੋਏ ਹੋਣਾ ਚਾਹੀਦਾ ਬੱਚਿਆਂ ਨਾਲ ਬੱਚਾ ਬਣ ਕੇ, ਹਨਾ। ਤੇ ਇੱਧਰ ਜਿਹੜੀ ਇਹ ਵਾਲੀ ਗੇਮ ਹੈ ਨਾ, ਮੈਨੂੰ ਇਹ ਵੀ ਬਹੁਤ ਵਧੀਆ ਲੱਗਦੀ ਹੈ ਬੋਲਿੰਗ ਵਾਲੀ। ਔਰ ਗੇਮਸ ਵਾਕਈ ਬਹੁਤ ਵਧੀਆ ਤੀਆਂ, ਬਹੁਤ ਜ਼ਿਆਦਾ ਵਧੀਆ। ਤੇ ਬੱਚਿਆਂ ਨਾਲ ਬੱਚੇ ਬਣਨਾ ਬਹੁਤ ਵਧੀਆ ਲੱਗਿਆ ਮੈਨੂੰ ਅੱਜ। ਤੇ ਇਹ ਨਾ ਰੁਪੈਂਜਲ ਨੇ ਟਿਕਟ ਲਈ ਤੀ ਇਹਦੀ, ਇਸ ਗੇਮ ਦੀ। ਤੇ ਬਾਕੀ ਰੁਪੈਂਜਲ ਨੂੰ ਡਰ ਲੱਗਿਆ ਔਰ ਰੁਪੈਂਜਲ ਦੀ ਸੀਟ ਤੇ ਫਿਰ ਬਹਿ ਗਈ ਮੈਂ, ਤੇ ਮੈਂ ਖੇਲ ਰਹੀ ਹਾਂ ਜੀ ਇਹ ਵਾਲੀ ਗੇਮ, ਤੇ ਬਹੁਤ ਵਧੀਆ ਲੱਗ ਰਹੀ ਆ। ਤੇ ਇੱਧਰ ਰੁਪੈਂਜਲ ਦੀ ਵਾਰੀ ਆ ਹੁਣ।
अच्छा, पाँच साल के बच्चे के लिए लो है।
ਤੇ ਜੋ ਇਹ ਵਾਲੀ ਗੇਮ ਹੈ, ਇਹ ਹੈਗੀ ਹੈ ਜੀ ਪੰਜ ਸਾਲ ਤੱਕ ਦੇ ਬੱਚਿਆਂ ਲਈ, ਤੇ ਪੰਜ ਸਾਲ ਦੇ ਬੱਚੇ ਆ ਜਿਹੜੇ ਛੇ ਸਾਲ ਦੇ ਲਾ ਲਓ ਹਨਾ, ਤੇ ਉਹਨਾਂ ਲਈ ਇਹ ਗੇਮ ਹੈ ਜੀ ਅੰਦਰ ਛੋਟੇ ਬੱਚਿਆਂ ਲਈ। ਤੇ ਰੁਪੈਂਜਲ ਇੰਨੀ ਵਧੀਆ ਮਸਤੀ ਕਰ ਰਹੀ ਸੀ ਨਾ, ਰੁਪੈਂਜਲ ਨੇ ਤਾਂ ਕਈ ਸਹੇਲੀਆਂ ਵੀ ਬਣਾ ਲਈਆਂ ਆਪਣੀਆਂ ਤਿੰਨ ਚਾਰ। ਤੇ ਰੁਪੈਂਜਲ ਫਰੈਂਡਲੀ ਹੈ ਬਹੁਤ ਜ਼ਿਆਦਾ, ਔਰ ਰੁਪੈਂਜਲ ਨੂੰ ਇੰਨਾ ਮਜ਼ਾ ਆ ਰਿਹਾ ਤਾ ਨਾ, ਰੂਪ ਨੂੰ ਜਾਣ ਦਾ ਦਿਲ ਨਹੀਂ ਕਰ ਰਿਹਾ ਤਾਂ ਘਰਾਂ ਮੈਡਮ ਦਾ ਕਿ ਮੈਂ ਘਰ ਜਾਣਾ ਹੈ। ਤੇ ਲਗਾਤਾਰ ਬਸ ਮੰਮਾ, ਬਸ ਮੰਮਾ, ਮੈਨੂੰ ਮਜ਼ਾ ਆ ਰਿਹਾ, ਮਜ਼ਾ ਆ ਰਿਹਾ ਹੈ। ਰੁਪੈਂਜਲ ਦੇਖੋ ਅੱਜ ਮਸਤੀ ਮਾਰ ਰਹੀ ਹੈ ਛੁੱਟੀਆਂ ਦੇ ਵਿੱਚ। ਰੁਪੈਂਜਲ ਪੂਰੀ ਮਸਤੀ, ਰੁਪੈਂਜਲ ਦੀ ਪੂਰੀ ਮਸਤੀ ਹੋ ਰਹੀ ਹੈ। ਯੈਸ, ਪਾਪਾ ਖੜੇ ਆ ਸਾਹਮਣੇ। ਤੇ ਰੁਪੈਂਜਲ ਨੂੰ ਅੱਜ ਸਭ ਤੋਂ ਜ਼ਿਆਦਾ ਮਜ਼ਾ ਆਇਆ, ਤੇ ਇੰਨੀ ਵਧੀਆ ਗੇਮ ਹੈ ਨਾ ਬੱਚਿਆਂ ਦੀ, ਛੋਟਿਆਂ ਦੀ ਵੀ ਉਰੇ ਬਹੁਤ ਵਧੀਆ ਗੇਮ ਹੈ। ਔਰ ਮੈਨੂੰ ਵੀ ਵਧੀਆ ਲੱਗਿਆ ਕਿਉਂਕਿ ਫਸਟ ਟਾਈਮ ਜੋ ਰੂਪ ਨੇ ਨਾ ਇੰਨਾ ਇੰਜੋਏ ਕਰਿਆ, ਕਿਉਂਕਿ ਹਮੇਸ਼ਾ ਅਸੀਂ ਭਵਜੋਤ ਨੂੰ ਗੇਮ ਵਗੈਰਾ ਲੈ ਕੇ ਜਾਂਦੇ ਤੇ, ਕਿਉਂਕਿ ਭਵਜੋਤ ਬੜੀ ਤੀ ਔਰ ਰੂਪ ਨੂੰ ਛੋਟੀ ਵਿਚਾਰੀ ਰਹਿ ਜਾਂਦੀ ਤੀ ਹਨਾ। ਲੇਕਿਨ ਇਸ ਵਾਰ ਪੂਰੀ ਤਰ੍ਹਾਂ ਇੰਜੋਏ ਰੁਪੈਂਜਲ ਦਾ ਵੀ ਬਹੁਤ ਵਧੀਆ ਹੋਇਆ, ਤੇ ਰੂਪ ਨੂੰ ਇੰਨਾ ਮਜ਼ਾ ਆਇਆ ਨਾ, ਕਹਿੰਦੀ ਮੰਮਾ ਮੈਂ ਨਹੀਂ ਜਾਣਾ, ਮੈਂ ਉਰੀ ਰਹਿਣਾ। ਅਸੀਂ ਜ਼ਬਰਦਸਤੀ ਖਿੱਚ ਕੇ ਲੈ ਕੇ ਆਏ ਹਾਂ ਉਰੇ ਤੋਂ ਵੀ ਤੇਰਾ ਟਾਈਮ ਖਤਮ ਹੋ ਗਿਆ, ਕਿਉਂਕਿ ਬੱਚਿਆਂ ਲਈ ਪੌਣੇ ਘੰਟੇ ਦਾ ਟਾਈਮ ਹੁੰਦਾ ਉਰੇ। तो अपने ये ना बॉल गेरो ऊपर जाके बीच में आएगी नीचे तो दोबारा चलाओ। कैसे चलेगी ये? ऐसे ही पै, पैरों की गेली। अच्छा, ਚਲੋ ਜਾਓ ਫਿਰ ਜੰਪ ਕਰਿਓ, ਜਾਓ ਜਾਓ ਉੱਪਰ ਜਾਣਾ।
ਉਹ ਉਲਟਾ, ਉਹ ਉਲਟਾ ਹੀ ਇੰਨਾ ਪਿਆਰਾ, ਐਸੇ ਉਲਟਾ ਕੇ ਦੇਖ ਜੋਤ, ਉਹਦੇ ਕਿੰਨਾ ਪਿਆਰਾ ਹੀ ਰੂਪ। ਤੇ ਲੋ ਜੀ, ਹੁਣ ਸਰਦਾਰ ਜੀ ਦੀ ਵਾਰੀ ਆ ਜੀ ਬੋਲਾਂ ਖੇਡਣ ਦੀ। ਇਹ ਬੱਚਾ ਮੈਨੂੰ ਬਹੁਤ ਕਿਊਟ ਲੱਗ ਰਿਹਾ ਤਾ ਤੇ ਮੈਂ ਬਾਰ-ਬਾਰ ਛੇੜ ਰਹੀ ਤੀ ਇਹਨੂੰ, ਛੋਟੇ ਜਿਹੇ ਬੱਚੇ ਨੂੰ, ਤੇ ਬਹੁਤ ਪਿਆਰਾ ਲੱਗ ਰਿਹਾ ਤਾ ਇਹ। ਰੂਪੈਂਜਲ ਫੇਰ ਲੱਗ ਗਈ ਜੰਪ ਕਰਨ।
ये
ਦੁਬਾਰਾ ਫੇਰ ਮਾਰੀ, ਦੁਬਾਰਾ ਲਾਮ ਲੱਤ ਮਾਰ ਜੋਰ ਦੀ। ਤੇਰੀ ਫਰੈਂਡ ਦਾ ਨਾਮ ਤਾਂ ਪੁੱਛਿਆ ਹੀ ਨਹੀਂ, ਨਾਮ ਬਤਾ ਕੇ ਦੇ ਕਿਆ। ਸਭ ਤੋਂ ਜ਼ਿਆਦਾ ਗੇਮ ਦਾ ਟਾਈਮ ਛੋਟੇ ਬੱਚਿਆਂ ਦਾ ਜੀ ਇੱਕ ਘੰਟੇ ਦਾ। ਇੱਕ ਘੰਟੇ ਵਾਸਤੇ ਬੱਚਿਆਂ ਨੂੰ ਖੁੱਲ੍ਹਾ ਟਾਈਮ ਮਿਲਦਾ ਜੀ ਖੇਡਣ ਦਾ। ਟਾਈਮ ਖਤਮ ਹੋ ਗਿਆ, ਫਿਰ ਬਾਹਰ ਕੱਢਦੇ ਆ ਉਸ ਤੋਂ ਬਾਅਦ।
क्या मिला गिफ्ट, क्या मिला? ਰੂਪ ਕਹਿੰਦਾ ਨਾ ਟਾਈਮ ਬਹੁਤ ਹੈ ਬੱਚਿਆਂ ਦਾ ਖੇਡਣੇ ਦਾ ਅੰਦਰ।
ਤੇ ਹੁਣ ਵਾਰੀ ਆ ਗਈ ਜੀ ਮੇਰੀ ਰਾਈਡ ਦੀ, ਕਿਉਂਕਿ ਹੁਣ ਮੈਂ ਆਪਣੀ ਰਾਈਡ ਕਰਾਂਗੀ। ਔਰ ਮੇਰੀ ਗੱਡੀ ਠੁੱਕ ਗਈ ਆ ਜੀ ਸਾਈਡ ਦੇ ਵਿੱਚ, ਪਹਿਲੀ ਵਾਰ ਚਲਾ ਰਹੀ ਆ ਨਾ, ਤੇ ਚਲੋ। ਤੇ ਲੋ ਜੀ, ਉਰੇ ਆ ਮਾਲ, ਇਹ ਹੈਗਾ ਜੀ ਛੇ ਮੰਜ਼ਲਾ, ਛੇ ਮੰਜ਼ਲ ਹੈ ਜੀ ਇਹਦੇ ਵਿੱਚ ਬਣੀ ਹੋਈ, ਛੇ ਮੰਜ਼ਿਲ ਕਹਿੰਦੇ ਆ ਜਿਹਨੂੰ, ਹਨਾ। ਤੇ ਇੰਨਾ ਵਧੀਆ ਹੈਗਾ ਜੀ ਕੋਸਮੋ ਮਾਲ, ਜੋ ਕਿ ਜੀਰਕਪੁਰ ਦੇ ਕੋਲ ਹੈ, ਜਿੱਥੇ ਆਪਾਂ ਢਿੱਲੋਂ ਪਲਾਜ਼ਾ ਉਸ ਵਾਲੀ ਲਾਈਨ ਲਾਈਨ ਦੇ ਉੱਤੇ ਹੈ ਜੀ ਬਣਿਆ ਹੋਇਆ, ਤੇ ਚੰਡੀਗੜ੍ਹ ਦੇ ਵਿੱਚ ਵੀ ਪੈ ਜਾਂਦਾ, ਚੰਡੀਗੜ੍ਹ ਹੀ ਹੈ ਜੀ ਸਾਰਾ ਇੱਧਰ, ਤੇ ਬਹੁਤ ਵਧੀਆ ਜੀ ਬਣਿਆ ਹੋਇਆ।
ਲੋ ਜੀ, ਜੋਤ ਜਾ ਰਹੀ ਹੈ ਦੂਸਰੀ ਗੇਮ। ਸਾਰੀਆਂ ਗੇਮਾਂ ਖੇਡਣੀਆਂ ਅੱਜ ਜੋਤ ਨੇ, ਸਾਈਕਲ ਵਾਲੀ ਵੀ ਹੈ।
छलांग वाली भी है।
ਹਾਈ ਜੋਤ, ਉਹ ਰੱਸੀ ਕੇ ਉੱਪਰ ਸਾਈਕਲ ਚਲੇਗਾ
आपको आपको करनी है?
ਨਾ? ਮੈਂ ਨਹੀਂ ਕਰਨੀ, ਇਹ ਠੀਕ ਹੈ। ਮੈਨੂੰ ਤਾਂ ਉਚਾਈ ਤੇ ਡਰ ਲੱਗਦਾ ਆ। ਉਹ ਦੇਖੋ ਕਿੰਨੇ ਪਿਆਰ ਦੇ ਲੈ ਗਿਆ, ਉਹ ਦੇਖ।
ਲੋ ਜੀ, ਜੋਤ ਨੂੰ ਡਰ ਵੀ ਲੱਗ ਰਿਹਾ ਔਰ ਜੋਤ ਨੇ ਜਾਣਾ ਵੀ ਹੈਗਾ ਸਾਈਕਲ ਤੇ ਰਾਈਡ ਲੈਣ, ਤੇ ਇੰਨੀ ਉਚਾਈ ਪਰ ਹੈ ਨਾ ਇਹ, ਡਰ ਲੱਗਦਾ ਦੇਖਦੇ ਹੋਏ ਵੀ, ਲੇਕਿਨ ਹੌਸਲਾ ਦੇਖੋ ਕੁੜੀ ਦਾ, ਫਿਰ ਵੀ ਕਹਿੰਦੀ ਮੈਂ ਗੇਮ ਖੇਡਣੀ ਆ ਤਾਂ ਖੇਡਣੀ ਆ। ਇਹ ਬਹੁਤ ਉਚਾਈ ਪਰ ਹੈ ਜੀ ਸਾਈਕਲ, ਤੇ ਹੇਠਾਂ ਕੀੜੀਆਂ ਜਿੰਨੇ ਕੁ ਬੰਦੇ ਦਿਖਦੇ ਆ ਛੋਟੇ ਛੋਟੇ, ਲੇਕਿਨ ਫਿਰ ਵੀ ਹੌਸਲੇ ਦੇ ਨਾਲ ਸਾਈਕਲ ਚਲਾ ਕੇ ਲੈ ਗਈ। ਮੈਨੂੰ ਤਾਂ ਦੇਖੀ ਦੇਖਣ 'ਚ ਹੀ ਡਰ ਲੱਗਦਾ ਤਾਂ ਜਦੋਂ ਮੈਂ ਹੇਠਾਂ ਦੇਖਦੀ ਤੀ ਮਾਲ ਦੇ, ਲੇਕਿਨ ਮੇਰੀ ਗੁੜੀਆ ਨੇ ਚਲੋ ਬਹਾਦਰ ਹੋ ਕੇ ਸਾਈਕਲ ਚਲਾਇਆ। ਦੇਖੋ ਕਿੰਨੀ ਉਚਾਈ ਪਰ ਹੈ।
ਤੇ ਲੈ ਗਈ ਹੈ ਜੀ ਸਾਈਕਲ ਚਲਾ ਕੇ, ਦੋ ਤਿੰਨ ਗੇਮਾਂ ਹੀ ਹੈ, ਲੇਕਿਨ ਵਾਹਿਗੁਰੂ ਮੇਰੀ ਬੇਟੀ ਨੂੰ ਤਰੱਕੀਆਂ ਦੇਵੇ, ਹਨਾ।
तो फाइनली जोत आ रही है ਸਾਹਮਣੇ। ਜੋਤ ਡਰਦੀ ਨਹੀਂ ਹੈ, ਖਤਰੋਂ ਦਾ ਖਿਲਾੜੀ ਹੈ, ਮੈਨੂੰ ਡਰ ਲੱਗਦਾ। ਜੋਤ ਚਲੇਗੀ ਸਾਹਮਣੇ, ਹੁਣ ਆ ਰਹੀ ਹੈ ਜੋਤ, ਇਹ ਆ ਰਹੀ ਹੈ ਜੋਤ ਸਾਹਮਣੇ। ਅੱਜ ਮੈਂ ਦੂਏ ਲੋਡ ਕਰਕੇ ਕੈਮਰਾ ਨਾ ਫਿਰ ਬਣਾ ਰਹੀ ਹਾਂ ਵੀਡੀਓ।
ਤੋ ਲੋ ਜੀ, ਭਵਜੋਤ ਕੀ ਅਬ ਹੈਗੀ ਆ ਤੀਸਰੀ ਰਾਈਡ ਤੇ ਇਹ ਬਹੁਤ ਖਤਰਨਾਕ ਹੈ ਇਹ ਵੀ, ਜਿੱਥੇ ਭਵਜੋਤ ਤੁਰ ਕੇ ਆ ਰਹੀ ਆ। ਤੇ ਚਲੋ ਕੁੜੀ ਨੂੰ ਹੌਸਲਾ ਮਿਲ ਜੂਗਾ ਹਨਾ ਥੋੜਾ ਜਿਹਾ।
ਇਹ ਆ ਗਈ ਜੋਤ,
ਫਾਈਨਲੀ ਜੋਤ ਆ ਗਈ। ਆ ਜਾ ਆ ਜਾ, ਆਰਾਮ ਸੇ, ਬਸ ਤਿੰਨ ਸਟੈਪ ਰਹਿ ਗਏ। ਚਲੋ ਪਾਰ ਕਰ ਲਿਆ ਜੋਤ ਨੇ ਵੀ।
ਬਈ ਮੈਂ ਉੱਥੇ ਤੇ ਛਾਲ ਮਾਰਨੇ ਵਾਲੇ ਉੱਧਰ ਸੱਚੀ ਡਰ ਲੱਗਦਾ ਉੱਧਰ ਤੇ।
ਨੀਚੇ ਨੂੰ ਦੇਖ ਕੇ
ਉੱਧਰ ਤੇ ਆਈ ਜਾ ਰਿਹਾ ਨਾ।
ਆਇਆ ਮਜ਼ਾ। ਦੁਬਾਰਾ ਆਣਾ, ਦੁਬਾਰਾ ਆਣਾ।
ਇੱਕ ਇੱਕ ਹੋਰ ਨਾ ਨਾ ਇਸ ਨਹੀਂ।
ਕਹਿ ਰਹੀ ਨਾ, ਮੈਂ ਕਿਹਾ ਦੁਬਾਰਾ ਆਏਗੀ, ਕਹਿ ਰਹੀ ਨਾ। ਅਬ ਜੋਤ ਸਾਹਮਣੇ। ਹੁਣ ਨਾ ਜੰਪ ਵਾਲਾ ਲਾਸਟ ਲਾਸਟ ਗੇਮ ਰਹਿ ਗਈ ਇਹਦੀ ਜੰਪ ਵਾਲੀ, ਤੇ ਉਹ ਕਰਨ ਲੱਗੀ ਵੀ ਹੈ।
ਲੋ ਜੀ, ਜੋਤ ਦੀ ਨਾ ਚੌਥੀ ਗੇਮ ਰਹਿ ਗਈ ਇਹ ਲਾਸਟ, ਜੋ ਕਿ ਉੱਪਰੋਂ ਨਾ ਜੰਪ ਹੋਏਗਾ। ਛੇਵੀਂ ਮੰਜ਼ਿਲ ਹੈ ਜੀ ਇਹ, ਛੇਵੀਂ ਮੰਜ਼ਿਲ ਤੋਂ ਨਾ ਜੋਤ ਜੰਪ ਕਰੇਗੀ, ਸਿੱਧਾ ਨੀਚੇ ਜਾਏਗੀ।
ਯੇ ਜੋਤ, ਇਹ ਜੋਤ,
ਔਰ ਦੇਖਦੇ ਆਂ ਬੰਦਾ ਕਿਵੇਂ ਕਰੂਗਾ ਹਨਾ। ਲੇਕਿਨ ਡਰ ਤਾਂ ਬਹੁਤ ਲੱਗ ਰਿਹਾ ਵੀ ਆਪਾਂ ਨੇ ਜੰਪ ਕਰਨਾ ਹੈ ਹਨਾ। ਤੇ ਹੁਣ ਜੰਪ ਕਰੂਗੀ ਜੋਤ, ਦੇਖੋ ਧਿਆਨ ਨਾਲ ਤੁਸੀਂ। ਪੰਜਵੀਂ ਮੰਜ਼ਿਲ ਹੈ ਜੀ ਇਹ।
ਵਾਓ ਜੋਤ, ਫੈਂਟੈਸਟਿਕ।
ਤਾਂ ਲੋ ਜੀ, ਜੋਤ ਨੂੰ ਨਾ ਹੌਸਲਾ ਜਿਹਾ ਹੋ ਗਿਆ ਕਿਉਂਕਿ ਇਹ ਖਤਰੋਂ ਕਾ ਖਿਲਾੜੀ ਹੈ ਨਾ ਜਿਹੜੀ, ਉਹ ਚੀਜ਼ ਹੈ ਬਣਾਈ ਹੋਈ।
ਇਹ ਥੀ ਜੋਤ।
ਤੇ ਚਲੋ ਬੱਚੇ ਨੂੰ ਪਤਾ ਲੱਗ ਜਾਂਦਾ ਹਨਾ, ਬੱਚਾ ਕਾਮਯਾਬ ਹੋ ਜਾਂਦਾ ਅੱਗੇ ਚੱਲ ਕੇ। ਬੱਚਿਆਂ ਨੂੰ ਇਹ ਛੋਟੀ ਮੋਟੀ ਗੇਮਸ ਵਗੈਰਾ ਖੇਡਣੀਆਂ ਚਾਹੀਦੀਆਂ, ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀਆਂ ਤੇ ਬੱਚਾ ਡਰਦਾ ਨਹੀਂ ਹੈ।
ਉਹ ਦੀ ਪਹੁੰਚ ਗਈ ਐਨ ਜੰਪ ਕਰਕੇ ਨੀਚੇ।
ਇੱਕ ਬੱਚੇ ਦਾ ਮਤਲਬ ਜੋ ਦਿਲ ਹੈ ਨਾ, ਉਹ ਮਜ਼ਬੂਤ ਹੋ ਜਾਂਦਾ ਇੱਕ ਕਿਸਮ ਦਾ ਹਨਾ।
ਹੁਣ ਕੀ ਹੋਏਗਾ ਮਤਲਬ ਆਈ ਉਹ ਸਾਹਮਣੇ ਆ ਰਹੀ ਹੈ ਜੋਤ, ਦੌੜੀ ਦੌੜੀ ਆ ਰਹੀ ਹੈ ਜੋਤ ਵੀ।
ਤੇ ਜੋਤ ਆ ਰਹੀ ਹੈ ਸਾਹਮਣੇ।
ਲੈ, ਡਰ ਲੱਗਿਆ ਦਾ ਹੈ? ਕਿੰਨਾ ਡਰ ਲੱਗਿਆ?
ਨਹੀਂ, ਮੈਨੂੰ ਡਰ ਨਹੀਂ ਲੱਗਿਆ, ਜਿਹੜੇ ਉਹ ਨਹੀਂ ਬ੍ਰਿਜ।
ਹਾਂ, तो जस्ट ਹੁਣ ਦੇਖਣੀ ਆਪਾਂ ਨੇ ਫਿਲਮ, ਕਿਉਂਕਿ ਬੱਚਿਆਂ ਕੀ ਹੋ ਗਈ ਮਸਤੀ ਔਰ ਬੱਚੇ ਕੇ ਪਾਪਾ ਗਏ ਆ ਲੈਣ ਸੌਕਣ ਸੌਕਣੇ ਟੂ ਕੀ ਟਿਕਟ, ਹਨਾ? ਫਿਲਮ ਦੀ ਟਿਕਟ ਲੈਣ ਗਏ ਹੋਏ ਆ ਔਰ ਫਿਲਹਾਲ ਆਪਾਂ ਨੇ ਫਿਰ ਫਿਲਮ ਦੇਖਣੀ ਆ, ਉਸ ਤੋਂ ਬਾਅਦ ਤੇ ਫਿਰ ਚੱਲਦੇ ਆਪਾਂ ਘਰ ਨੂੰ, ਹਨਾ? ਤੇ ਇਹ ਹਮਾਰੇ ਆਂਟੀ ਆ ਜਿਹੜੇ, ਇਹ ਹਮਾਰੇ ਆਂਟੀ ਦੋਸਤ ਬਣ ਗਏ ਆ, ਫਰੈਂਡ ਬਣ ਗਏ ਹਮਾਰੇ। ਇਹ ਯੂਪੀ ਵਾਲੀ ਸਾਈਡ ਤੋਂ ਆਏ ਆ ਆਂਟੀ, ਹਨਾ? ਯੂਪੀ ਵਾਲੀ ਸਾਈਡ ਤੋਂ ਆਏ ਆ। लो जी, अब हम थिएटर में ਵੜਨੇ जा रहे हैं। ਲੋ ਜੀ, ਫਿਲਮ ਚੱਲ ਗਈ ਹੈ ਸੌਕਣ ਸੌਕਣੇ ਟੂ। ਅਸੀਂ ਜਾਣ ਲੱਗੇ ਹਾਂ ਅੰਦਰ, ਫਿਰ ਮੈਂ ਮੇਰਾ ਕੈਮਰਾ ਬੰਦ ਹੋਏਗਾ, ਬਾਹਰ ਆ ਕੇ ਔਨ ਕਰਾਂਗੀ ਮੈਂ। ਚੱਲਦੇ ਹਾਂ ਆਪਾਂ। ਚੱਲ ਗਈ, ਕੀ ਹੋਇਆ? ਲੋ ਜੀ ਫਰੈਂਡਸ, ਆ ਗਿਆ ਆਪਾਂ ਫਿਲਮ ਦੇਖ ਕੇ ਸੌਕਣ ਸੌਕਣੇ ਟੂ। ਠੀਕ ਤੀ ਫਿਲਮ, ਵਧੀਆ ਤੀ। ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਜੋ ਕਿ ਟ੍ਰੈਫਿਕ ਦੇ ਵਿੱਚ ਫਸ ਗਏ ਆਪਾਂ। ਛੇ ਵੱਜ ਕੇ ਵੀਹ ਮਿੰਟ ਹੋ ਗਏ ਔਰ ਇੰਨੀ ਟ੍ਰੈਫਿਕ ਹੈ ਨਾ ਔਰ ਜੀਰਕਪੁਰ ਪਰ ਜੀਰਕਪੁਰ ਔਰ ਡੇਰਾਬੱਸੀ ਰੋਡ। ਦੇਖੋ ਕਿੰਨਾ ਜਾਮ ਲੱਗਿਆ ਵਾ, ਦੂਰ ਤੱਕ ਜਾਮ ਹੈ, ਪਿੱਛੇ ਵੀ ਜਾਮ ਹੈ। ਦੇਖੋ ਤੁਸੀਂ, ਪਿੱਛੇ ਵੀ ਕਿੰਨਾ ਜਾਮ ਹੈ ਔਰ ਮੂਹਰੇ ਵੀ ਜਾਮ ਹੈ, ਚਾਰੇ ਪਾਸੇ ਜਾਮ ਹੈ। ਤੇ ਲੋ ਜੀ, ਆਪਾਂ ਕਰਦੇ ਹਾਂ ਵਲੌਗ the and, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਔਰ ਥੱਕ ਚੁੱਕੇ ਆ, ਸਵੇਰ ਕੇ ਨਿਕਲੇ ਹੋਏ ਆ ਗਿਆਰਾਂ ਵਜੇ ਕੇ। ਬਾਏ ਜੀ। ਜੋਤ ਨੂੰ ਅੱਛਾ ਲੱਗਿਆ ਤਾਂ।